Sat Shri Akal ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ Rajasthan ਦੀ ਸਭ ਤੋਂ ਵੱਡੀ ਇਨਲੈਂਡ salt lake ਵਿੱਚ, ਜੋ ਕਿ ਸਥਿਤ ਹੈ ਜੈਪੁਰ ਤੋਂ ਲਗਭਗ 70 ਕਿਲੋਮੀਟਰ ਦੂਰ। ਤੇ ਸਾਡਾ ਸਫ਼ਰ ਸਟਾਰਟ ਹੁੰਦਾ ਹੈ ਸਵੇਰੇ ਜੈਪੁਰ ਤੋਂ 8 ਵਜੇ, ਤਾਂ ਅਸੀਂ ਨਿਕਲ ਪੈਂਦੇ ਹਾਂ ਆਪਣੀ ਥਾਰ ਤੇ ਇਹ 70 ਕਿਲੋਮੀਟਰ ਦਾ ਸਫ਼ਰ ਪੂਰਾ ਕਰਨ ਲਈ, ਜਿਹਦੇ ਵਿੱਚ ਸਾਨੂੰ ਲੱਗਿਆ ਹੈ ਅਰਾਊਂਡ 1 ਘੰਟਾ ਤੇ 15 ਮਿੰਟ। Sambhar Lake ਫੇਮਸ ਹੈ ਆਪਣੀ ਕੁਦਰਤੀ ਸੁੰਦਰਤਾ ਲਈ ਤੇ ਇਹ Rajasthan ਦੀ ਸਭ ਤੋਂ ਪੁਰਾਣੀ ਇਨਲੈਂਡ salt lake ਹੈ। ਇੱਥੇ ਸੋਲਟ ਦਾ ਪ੍ਰੋਡਕਸ਼ਨ ਬੜੇ ਹੀ ਟ੍ਰੈਡੀਸ਼ਨਲ ਤਰੀਕੇ ਨਾਲ ਹੁੰਦਾ ਹੈ। ਜਸਟ ਸਾਂਬਰ ਦਾ ਪਾਣੀ ਤੇ ਸੂਰਜ ਦੀ ਧੁੱਪ ਤੇ ਬਸ ਕੁਛ ਹੀ ਦਿਨਾਂ ਵਿੱਚ ਨਮਕ ਤਿਆਰ ਹੋ ਜਾਂਦਾ ਹੈ। ਤੇ ਇੱਥੇ ਸਰਦੀਆਂ ਦੇ ਵਿੱਚ ਬਹੁਤ ਹੀ ਖੂਬਸੂਰਤ ਗੁਲਾਬੀ ਰੰਗ ਦੇ flamingos ਵੀ ਆਉਂਦੇ। ਇਸ ਨੂੰ ਫਲਮਿੰਗੋ ਦਾ ਦੂਜਾ ਘਰ ਵੀ ਕਿਹਾ ਜਾ ਸਕਦਾ ਹੈ। ਐਡਵੈਂਚਰ ਲਵਰਸ ਵਾਸਤੇ ਵੀ ਇਹ ਇੱਕ ਪਰਫੈਕਟ ਸਪੋਟ ਹੈ, ਕਿਉਂਕਿ ਇੱਥੇ ਕੁਦਰਤੀ ਖੂਬਸੂਰਤੀ ਦੇ ਨਾਲ ਨਾਲ ਤੁਹਾਨੂੰ ਮਿਲੇਗੀ ਕਰਨ ਨੂੰ ਆਫ ਰੋਡਿੰਗ, ਵਾਟਰ ਕ੍ਰੋਸਿੰਗ। ਤੇ ਸਾਡੀ ਥਾਰ ਨੇ ਵੀ ਇੱਥੇ ਖੂਬ ਪਰਫੋਰਮ ਕੀਤਾ। ਤੁਸੀਂ ਜਿੱਦਾਂ ਕਿ ਵੀਡੀਓ ਵਿੱਚ ਦੇਖ ਸਕਦੇ ਹੋ, ਇੱਥੇ ਬਾਰਿਸ਼ ਦਾ ਇੰਨਾ ਪਾਣੀ ਹੋ ਚੁੱਕਿਆ ਸੀਗਾ ਕਿ sambhar Lake ਦਾ ਪਾਣੀ ਹੈ ਜੋ ਰੋਡ ਤੱਕ ਆ ਚੁੱਕਿਆ ਸੀਗਾ ਤੇ ਥਾਰ ਦੇ ਆਲਮੋਸਟ ਅਗਲੇ ਟਾਇਰ ਹੈ ਉਹ ਪੂਰੇ ਡੁੱਬ ਕੇ ਚੱਲ ਰਹੇ ਸੀਗੇ। ਤਾਂ ਇਹਦੇ ਨਾਲ ਹੀ ਅਸੀਂ ਵੀ ਐਡਵੈਂਚਰ ਨੂੰ ਇੰਜੋਏ ਕੀਤਾ ਤੇ ਐਸੇ ਤਰ੍ਹਾਂ ਅਸੀਂ ਵੀ ਕੀਤਾ ਥਾਰ ਦੀ ਆਫ ਰੋਡਿੰਗ ਦਾ ਇੰਜੋਏ। ਰੋਡ 'ਤੇ ਪਾਣੀ ਇੰਨਾ ਸੀਗਾ ਕਿ ਥਾਰ ਦੇ ਆਲਮੋਸਟ ਅਗਲੇ ਟਾਇਰ ਹੈ ਨਾ ਉਹ ਪੂਰੇ ਪੂਰੇ ਪਾਣੀ ਵਿੱਚ ਡੁੱਬ ਚੁੱਕੇ ਸੀਗੇ। ਤਾਂ ਗੱਡੀ ਵਿੱਚ ਬੈਠੇ ਅਸੀਂ ਸਾਹਮਣੇ ਰੋਡ ਦੀ ਤਰਫ ਦੇਖ ਸਕਦੇ ਸੀਗੇ, ਉੱਥੇ ਕਾਫੀ ਸਾਰੇ ਸਾਧਨ ਖੜ੍ਹੇ ਹੋਏ ਸੀਗੇ, ਜਿਹਦੇ ਵਿੱਚ ਬਾਈਕ ਸੀਗੀਆਂ ਤਾਂ ਕੁਝ ਗੱਡੀਆਂ ਵੀ ਸੀ ਤੇ ਕਾਫੀ ਸਾਰੇ ਲੋਕ ਖੜ੍ਹੇ ਸੀ ਜੋ ਕਿ ਵੇਟ ਕਰ ਰਹੇ ਸੀ ਕਿ ਥੋੜ੍ਹਾ ਪਾਣੀ ਘਟੇ ਰੋਡ 'ਤੇ ਅਤੇ ਉਹ ਰੋਡ ਕ੍ਰੋਸਿੰਗ ਕਰਨ। ਲੇਕਿਨ ਜਦੋਂ ਥਾਰ ਪੂਰੇ ਪਾਣੀ ਨੂੰ ਕ੍ਰੋਸ ਕਰਕੇ ਰੋਡ ਦੀ ਦੂਸਰੀ ਤਰਫ ਗਈ ਤਾਂ ਲੋਕਾਂ ਦਾ ਰਿਐਕਸ਼ਨ ਦੇਖਣ ਵਾਲਾ ਸੀਗਾ ਕਿ ਇੱਦਾਂ ਦੀ ਜਗ੍ਹਾ 'ਤੇ 4x4 ਗੱਡੀ ਕਿੱਦਾਂ ਪਰਫੋਰਮ ਕਰਦੀ ਹੈ। ਤਾਂ ਚਲੋ ਹੁਣ ਬਿਨਾਂ ਹੋਰ ਸਮਾਂ ਗਵਾਏ ਤੁਹਾਨੂੰ ਲੈ ਚੱਲਦੇ ਹਾਂ sambhar Lake ਦੇ ਉਸ ਸਪੋਟ ਦੀ ਤਰਫ, ਜੋ ਕਿ ਫੇਮਸ ਹੈ ਪ੍ਰੀ ਵੈਡਿੰਗ ਸ਼ੂਟ ਵਾਸਤੇ, ਜਿੱਥੇ ਲੋਕ ਬੇਸਿਕਲੀ ਜ਼ਿਆਦਾ ਆਪਣੀ ਪ੍ਰੀ ਵੈਡਿੰਗਸ ਦੇ ਫੋਟੋ ਸ਼ੂਟਸ ਕਰਵਾਉਂਦੇ ਨੇ।
Sambhar Lake ਦੇ ਇਸ ਪੁਆਇੰਟ ਨੂੰ ਟੋਏ ਟ੍ਰੇਨ ਰੈਸਟੋਰੈਂਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇੱਥੇ ਇੱਕ ਟੋਏ ਟ੍ਰੇਨ ਹੈ। ਇਹ ਬੇਸਿਕਲੀ ਇਸ ਟੋਏ ਟ੍ਰੇਨ ਅੰਦਰ ਕੀ ਹੈ ਕਿ ਜਨਰੇਟਰ ਦਾ ਇੰਜਨ ਲੱਗਿਆ ਹੋਇਆ ਹੈ, ਜੋ ਕਿ ਇੱਕ ਜਨਰੇਟਰ ਦੇ ਇੰਜਨ ਨਾਲ ਚੱਲਦੀ ਹੈ, ਜੋ ਕਿ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ। ਇਸ ਟ੍ਰੇਨ ਦੇ ਅੰਦਰ ਜਿੰਨੇ ਵੀ ਇਹਦੇ ਡੱਬੇ ਹੈ, ਜਿਹੜੇ ਇਹਦੇ ਕੰਪਾਰਟਮੈਂਟ ਹੈ, ਹਰ ਦੇ ਅੰਦਰ ਇੱਕ ਰੈਸਟੋਰੈਂਟ ਬਣਿਆ ਹੋਇਆ। ਬਟ ਜਿਸ ਟਾਈਮ ਅਸੀਂ ਗਏ ਹੋਏ ਸੀਗੇ, ਇਹ ਰੈਸਟੋਰੈਂਟ ਉਸ ਟਾਈਮ ਕਲੋਜ਼ ਸੀਗਾ।
ਮੰਮਾ ਪਾਪਾ ਦਾ ਪੋਸਟ ਵੈਡਿੰਗ।
ਇੱਧਰ ਇੱਧਰ।
ਓਏ ਓਏ ਓਏ, ਆਤੀ ਆਤੀ ਆਤੀ।
ਆਏ ਆ ਸੀ, ਆ ਸੀ ਰਿਆਂਸ਼। ਉਹ ਫਲੇਮਿੰਗੋ, ਉਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਬਰਡਸ, ਦੇਖੋ।
ਇੱਥੇ ਬਹੁਤ ਸਾਰਾ ਫਨ ਕਰੇ ਤੋਂ ਬਾਅਦ ਅਸੀਂ ਕਾਫੀ ਸਾਰਾ ਫੋਟੋ ਸ਼ੂਟ ਕੀਤਾ ਅਤੇ ਫੋਟੋ ਸ਼ੂਟ ਵੀ ਸੀਕੁਐਂਸ ਹੋਇਆ, ਪਹਿਲਾਂ ਮੰਮੀ ਪਾਪਾ ਅਤੇ ਰੁਦਰ ਰਿਆਂਸ਼ ਦਾ, ਫਿਰ ਉਸ ਤੋਂ ਬਾਅਦ ਸਾਡੇ ਸਾਰਿਆਂ ਦਾ। ਅਤੇ ਡਿਊਰਿੰਗ ਦਾ ਫੋਟੋ ਸ਼ੂਟ ਨਾ ਕਾਕੇ ਨੇ ਜਸਵੀਨ ਦੇ ਫੜ ਕੇ ਵਾਲ ਵੀ ਖਿੱਚਦੇ ਸੀਗੇ, ਤਾਂ ਉਹ ਵੀ ਵੀਡੀਓ ਵੀ ਤੁਹਾਨੂੰ ਦਿਖ ਜਾਏਗਾ ਕਿਤੇ ਉਹ ਪੁਆਇੰਟ ਜਿੱਥੇ ਕਾਕਾ ਜਸਵੀਨ ਦੇ ਵਾਲ ਫੜ ਕੇ ਖਿੱਚ ਰਿਹਾ।
ਦੇਖੋ।
ਤਾਂ ਕਿਵੇਂ ਕਰੋ, ਪਹੁੰਚ ਗਏ ਸੀ।
ਪਹੁੰਚ ਗਏ ਸੀ ਸਾਂਭਰ ਝੀਲ ਤੋਂ।
ਫੋਟੋ ਖਿੱਚ ਰਹੇ ਹੋ?
ਪਾਪਾ ਨੇ ਪਿੱਛੇ ਦੀ ਫੋਟੋ ਖਿੱਚੀ।
ਖਿੱਚਦੀਆਂ।
ਪਾਪਾ ਪਾਪਾ ਦੇਖੇ ਐ ਕਰਕੇ ਮਿੰਟਾਂ 'ਚ ਖਿੱਚ ਵੀ ਦਿੱਤੀ।
ਲੋ ਲੋ।
ਇਸ ਟੋਏ ਟ੍ਰੇਨ ਦੇ ਜਸਟ ਨਾਲ ਹੀ ਨਾ ਇੱਕ ਮਿੰਨੀ ਵੈਨ ਵੀ ਖੜ੍ਹੀ ਸੀ। ਇਸ ਮਿੰਨੀ ਵੈਨ ਅੰਦਰ ਉਹ ਸ਼ਾਇਦ ਆਟੋ ਦਾ ਇੰਜਨ ਲੱਗਿਆ ਹੋਇਆ ਅਤੇ ਇਹ ਵੀ ਇਸ ਛੋਟੇ ਟਰੈਕ ਦੇ ਉੱਤੇ ਹੀ ਚੱਲਦੀ ਹੈ। ਤਾਂ ਕੋਈ ਹੈ ਨਹੀਂ ਸੀਗਾ, ਤਾਂ ਅਸੀਂ ਕਿਹਾ ਚਲੋ ਇਹਦੇ ਨਾਲ ਵੀ ਥੋੜ੍ਹਾ ਫਨ ਕਰ ਲੈਂਦੇ ਹਾਂ। ਅਤੇ ਪਾਪਾ ਇਹਨੂੰ ਬੈਠ ਕੇ ਇਹਨੂੰ ਡਰਾਈਵ ਕਰਨ ਦਾ ਐਕਟ ਕਰ ਰਹੇ ਸੀਗੇ ਕਿ ਇਹਨੂੰ ਜਿੱਦਾਂ ਡਰਾਈਵ ਕਰ ਰਹੇ ਹੋ। ਤਾਂ ਅਸੀਂ ਕਾਫੀ ਇੰਜੋਏ ਕੀਤਾ ਇਹ ਜਗ੍ਹਾ 'ਤੇ ਵੀ। ਟੋਏ ਟ੍ਰੇਨ ਅਤੇ ਮਿੰਨੀ ਵੈਨ ਨਾਲ ਫੋਟੋ ਸ਼ੂਟ ਕਰਨ ਤੋਂ ਬਾਅਦ ਅਸੀਂ ਚੱਲ ਪੈਂਦੇ ਹਾਂ ਲੇਕ ਦੀ ਤਰਫ। ਤਾਂ ਲੇਕ ਦਾ ਪਾਣੀ ਇੱਥੇ ਤੁਹਾਨੂੰ ਦਿਖ ਰਿਹਾ, ਪਰ ਇਹ ਲੇਕ ਬਹੁਤ ਜ਼ਿਆਦਾ ਗਹਿਰੀ ਨਹੀਂ ਹੈ, ਕਿਉਂਕਿ ਇੱਥੇ ਕਿਆਰੀਆਂ ਟਾਈਪ ਬਣੀ ਹੁੰਦੀਆਂ ਜਿਹਦੇ ਅੰਦਰ ਪਾਣੀ ਭਰਿਆ ਰਹਿੰਦਾ। ਤਾਂ ਏਵਰੇਜ 1 ਤੋਂ 1.5 ਫੁੱਟ ਹੀ ਪਾਣੀ ਹੁੰਦਾ। ਤਾਂ ਦੂਰੇ ਕਾਫੀ ਸਾਨੂੰ flamingos ਦਿਖ ਰਹੇ ਸੀ, ਜੋ ਕਿ ਕਾਫੀ ਦੂਰ ਸੀਗੇ, ਸ਼ਾਇਦ ਕੈਮਰੇ ਅੰਦਰ ਤਾਂ ਨਹੀਂ ਦਿਖ ਸਕਦਾ। ਮੈਂ ਹੋਰ ਫੋਟੋ ਅਟੈਚ ਕਰ ਦੂੰਗਾ flamingos ਦੀ, ਜਿਹਦੇ ਅੰਦਰ ਤੁਹਾਨੂੰ flamingos ਦਿਖ ਜਾਣਗੇ, ਕਿਉਂਕਿ ਜਿਹੜਾ ਕਰਾਊਡ ਸਾਈਡ ਏਰੀਆ ਇੱਧਰ ਇਹ ਨਹੀਂ ਆਉਂਦੇ ਹੈਗੇ ਬਰਡਸ। ਉਸ ਤੋਂ ਬਾਅਦ ਇੱਥੇ ਵੀ ਅਸੀਂ ਕਾਫੀ ਸਾਰੇ ਅਲੱਗ-ਅਲੱਗ ਡਰੋਨ ਸ਼ੋਟਸ ਲਿੱਤੇ, ਠੀਕ ਹੈ। ਅਤੇ ਉਸ ਤੋਂ ਬਾਅਦ ਰੁਦਰ ਅਤੇ ਰਿਆਂਸ਼ ਨੂੰ ਖੁੱਲ੍ਹੀ ਜਗ੍ਹਾ ਦਿਖ ਗਈ ਅਤੇ ਉਹ ਥੱਲੇ ਬੈਠ ਗਏ। ਥੋੜ੍ਹਾ ਸੋਲਟੀ ਵਾਲਾ ਆਹ ਮਿੱਟੀ ਹੈ ਇਹ, ਮਤਲਬ ਨਮਕ ਹੀ ਹੈ ਕਹਿ ਲਓ ਇਹਨੂੰ, ਕਿਉਂਕਿ ਮਿੱਟੀ ਨਹੀਂ ਹੈ। ਜਦੋਂ ਪੂਰਾ ਗਰਮੀਆਂ ਡਰਾਈ ਹੋ ਜਾਂਦਾ ਅਤੇ ਵਾਈਟ ਵਾਈਟ ਪੂਰਾ ਏਰੀਆ ਹੈ, ਪੂਰਾ ਨਮਕ ਹੀ ਨਮਕ ਦਿਖਦਾ ਹੈ ਸਾਰੇ ਤਰਫ।
ਰੁੱਦਰ ਤਾਂ ਦੇਖ ਲੈਂਦਾ।
ਰਿਆਂਸ਼ ਤਾਂ ਪੋਚਾ।
ਤੇ ਉਹ ਖਾ ਗਏ। ਚਲੋ ਚਲੋ ਚੱਲੀਏ, ਚਲੋ ਆਜੋ, ਚਲੋ।
ਚਲੋ ਬਸ ਬਹੁਤ ਹੋ ਗਿਆ।
ਇਸ ਤੋਂ ਬਾਅਦ ਅਸੀਂ ਪਾਪਾ ਦੀ ਲਾਤੀ ਡਿਊਟੀ ਐਜ਼ ਏ ਕੈਮਰਾਮੈਨ ਤੇ ਪਾਪਾ ਬਣਾਉਣ ਲੱਗੇ ਮੇਰੀ, ਜਸਵੀਨ, ਰੁਦਰ, ਰਿਆਂਸ਼ ਦੀ ਇੱਕ ਰੀਲ।
ਰਿਆਂਸ਼ ਜੀ, ਕੁੱਤੇ ਦੇਖੋ।
ਰੁਦਰ ਖਿੱਚੀ ਜਾਓ ਦੋ ਤਿੰਨ। ਕਾਫੀ ਸਾਰਾ ਫਨ ਤੇ ਫੋਟੋ ਸ਼ੂਟ ਕਰੇ ਬਾਅਦ ਅਸੀਂ ਚੱਲ ਪਏ ਹਾਂ ਵਾਪਸ ਬੈਕ ਟੂ ਜੈਪੁਰ ਦੀ ਤਰਫ। ਤੇ ਜੇ ਹਜੇ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਤਾਂ ਕਿ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦੇ ਰਹਿਣ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਹੀ ਐਂਡ, ਤੇ ਜਲਦ ਹੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thanks for watching The Lost Punjabi ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।